ਕ੍ਰਿਸਮਸ ਵੀ ਸਾਨੂੰ ਹੱਕ ਸੱਚ ਤੇ ਖੜਨ ਦੀ ਜਿਹੜੀ ਆ ਪ੍ਰੇਰਨਾ ਦਿੰਦੀ ਆ, ਔਰ ਗੁਰੂ ਸਾਹਿਬ ਦੇ ਪਰਿਵਾਰ ਦੀ ਜਿਹੜੀ ਲਾਸਾਨੀ ਸ਼ਹਾਦਤ ਆ, ਜਿਹੜਾ ਸ਼ਹਾਦਤਾਂ ਦਾ ਹਫ਼ਤਾ ਚੱਲ ਰਿਹਾ ਹੈ, ਉਹ ਵੀ ਸਾਨੂੰ ਇਸ ਗੱਲ ਦੀ ਜਿਹੜੀ ਆ ਉਹ ਜ਼ਿੰਦਗੀ ਦੇ ਵਿੱਚ ਨਾਲ ਖੜੇ ਹੋਣ ਦੀ ਗੱਲ ਹੁੰਦੀ ਆ, ਭਾਵੇਂ ਕਈ ਵਾਰ ਨਿੱਜੀ ਤੌਰ ਤੇ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਜਾਵੇ।
ਵੱਡੇ ਬਾਬੇ ਕ੍ਰਾਈਸਟ ਦਾ ਯਾਦ ਕਰਨ ਲਈ ਉਸ ਦਿਨ ਰਸ਼ੀਆ ਯੂਕਰੇਨ ਦੇ ਉੱਤੇ ਬਹੁਤ ਸਾਰੀਆਂ ਮਿਜ਼ਾਈਲਾਂ ਨਾਲ ਹਮਲਾ ਕਰਦਾ ਤੇ ਸਾਰਾ ਉਹਨਾਂ ਦੇ ਸਿਸਟਮ ਨੂੰ ਤਬਾਹ ਕਰਦਾ, ਜਿਹੜਾ ਉਹਨਾਂ ਦਾ ਬਿਜਲੀ ਦਾ ਢਾਂਚਾ ਹੈ, ਤੇ ਉਹਨਾਂ ਨੂੰ ਹਨੇਰੇ 'ਚ ਧੱਕ ਦਿੰਦਾ ਹੈ।
ਜਿਹੜਾ ਇਜ਼ਰਾਈਲ ਦਾ ਇਸ ਵੇਲੇ ਪ੍ਰਧਾਨ ਮੰਤਰੀ ਆ, ਉਹ ਉਹ ਕੋਈ ਜਿਹੜਾ ਹੈ ਕਿ ਉਹਨੇ ਸਾਰੀ ਜ਼ਿੰਦਗੀ ਨਹੀਂ ਉੱਥੇ ਬਹਿ ਰਹਿਣਾ, ਪਰ ਇਤਿਹਾਸ ਦੇ ਕਾਲੇ ਅੱਖਰਾਂ ਦੇ ਵਿੱਚ ਕਾਲਾ ਇਤਿਹਾਸ ਲਿਖਿਆ ਜਾਏਗਾ ਕਿ ਉਹਨੇ ਮਨੁੱਖਤਾ ਦਾ ਕਿੰਨਾ ਵੱਡਾ ਘਾਣ ਕੀਤਾ ਹੈ, ਮਨੁੱਖਤਾ ਤੇ ਕਿੰਨੇ ਵੱਡੇ ਜ਼ੁਲਮ ਕੀਤੇ ਆ, ਕਿੰਨਾ ਉਹ ਬੇਰਹਿਮ ਆਦਮੀ ਹੈ।
Dallewal ਦੀ ਇੰਨੀ ਕ੍ਰਿਟੀਕਲ ਹਾਲਤ ਵਿੱਚ ਬੈਠਿਆ ਹੋਇਆ ਵੀ, ਜਦੋਂ ਮੈਂ ਜਿੱਦਾਂ ਦੱਸ ਰਿਹਾ ਕਿ ਡਾਕਟਰ ਸੁਲੇਮਾਨ ਦੀ ਟੀਮ ਕਹਿ ਰਹੀ ਕਿ ਉਹ ਕਦੀ ਵੀ ਬਿਹਤਰ ਮਨੁੱਖ ਬਣ ਕੇ ਜੇ ਉਹਨਾਂ ਨੂੰ ਬਚਾ ਵੀ ਲਿਆ ਜਾਵੇ ਤੇ ਅੱਗੇ ਵਰਗੀ ਉਹਨਾਂ ਦੀ ਸਿਹਤ ਨਹੀਂ ਰਹਿ ਸਕਦੀ। ਵੈਸੇ ਵੀ ਉਹ ਕੈਂਸਰ ਦੇ ਪਹਿਲਾਂ ਹੀ ਮਰੀਜ਼ ਹੈ, ਸਭ ਨੂੰ ਪਤਾ ਹੈ। Punjab twenty four seven T V ਦੇ ਪ੍ਰੋਗਰਾਮ ਜ਼ਿੰਦਗੀ ਦੇ ਅੰਗ ਸੰਗ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਹਫ਼ਤਾਵਾਰੀ ਪ੍ਰੋਗਰਾਮ ਲੈ ਕੇ ਅਸੀਂ ਹਾਜ਼ਰ ਹਾਂ ਜੀ। ਮੇਰੇ ਨਾਲ ਨੇ ਸਰਦਾਰ ਹੀਰਾ ਸਿੰਘ ਹੰਸਪਾਲ ਰਣੀ। ਗੱਲ ਫਿਰ ਆਪਾਂ ਕਰਦੇ ਹਾਂ ਅੱਜ Punjab ਦੀਆਂ, ਪਰ ਪਹਿਲਾਂ ਅੱਜ ਕ੍ਰਿਸਮਸ ਡੇ ਆ, ਦੁਨੀਆ ਦਾ ਸਭ ਤੋਂ ਵੱਡਾ ਤਿਉਹਾਰ ਕਿਹਾ ਜਾਂਦਾ ਹੈ, ਔਰ ਜਿਹੜਾ ਈਸਾਈ ਭਾਈਚਾਰਾ ਉਹ ਲਗਾਤਾਰ ਇੱਕ ਮਹੀਨੇ ਤੋਂ ਇਹ ਤਿਉਹਾਰ ਮਨਾਉਣਾ ਸ਼ੁਰੂ ਕਰ ਦਿੰਦਾ। ਵੈਸੇ ਤਾਂ ਸਾਡੇ ਸਾਰੇ ਤਿਉਹਾਰ ਹੀ ਹੁਣ ਮਾਰਕੀਟ ਦੇ ਗਲਬੇ ਹੇਠਾਂ ਆ ਗਏ ਆ, ਕ੍ਰਿਸਮਸ ਵੀ ਮਾਰਕੀਟ ਜ਼ਿਆਦਾ ਤੇ ਤਿਉਹਾਰ ਘੱਟ ਹੈ। ਸੋ ਫਿਰ ਵੀ ਜੋ ਕੁਝ ਹੈ ਦੁਨੀਆ ਦੇ ਨਾਲ ਚੱਲਣਾ ਪੈਂਦਾ। ਅਸੀਂ ਸਾਰੇ ਹੀ ਕ੍ਰਿਸਮਸ ਦੇ ਤਿਉਹਾਰ ਨੂੰ ਮਨਾਉਣ ਵਾਲੇ ਭੈਣਾਂ ਭਰਾਵਾਂ ਨੂੰ, ਚਾਹੇ ਉਹ ਕ੍ਰਿਸਚਨ ਨੇ ਜਾਂ ਦੁਨੀਆ ਦਾ ਤਿਉਹਾਰ ਹੈ, ਸਭ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਨਾਲ ਹੀ ਹੰਸਪਾਲ ਹੋਰਾਂ ਨੂੰ welcome ਕਰਦੇ ਹਾਂ। ਜੀ ਆਇਆਂ ਨੂੰ ਜੀ, ਤੁਹਾਨੂੰ ਵੀ ਮੁਬਾਰਕ ਕ੍ਰਿਸਮਸ ਦੀ ਜੀ।
ਗਿੱਲ ਸਾਹਿਬ, ਮੇਰੇ ਵੱਲੋਂ ਤੁਹਾਨੂੰ, Punjab ਚੌਵੀ ਬਾਈ ਸੱਤ ਦੇ ਸਤਿਕਾਰਯੋਗ ਦਰਸ਼ਕਾਂ ਨੂੰ, ਤੁਹਾਡੀ ਟੈਕਨੀਕਲ ਟੀਮ ਨੂੰ, ਸਾਰਿਆਂ ਨੂੰ ਜਿਹੜਾ ਕ੍ਰਿਸਚੈਨਿਟੀ ਦਾ ਸਭ ਤੋਂ ਵੱਡਾ ਤਿਉਹਾਰ ਆ ਕ੍ਰਿਸਮਸ, ਉਹਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਜਿਹੜੀ ਕ੍ਰਿਸਚੈਨਿਟੀ ਹੈ ਉਹਦੇ ਪੈਗੰਬਰ ਦਾ ਇਹ ਵੱਡਾ ਤਿਉਹਾਰ ਹੁੰਦਾ ਹੈ, ਔਰ ਕ੍ਰਿਸਚੈਨਿਟੀ ਇਹਨੂੰ ਬਹੁਤ ਸੈਲੀਬ੍ਰੇਟ ਕਰਦੀ ਹੈ। ਪਰ ਇਹ ਜਿਹੜੀਆਂ ਇਹ ਜਿਹੜੀਆਂ ਸੈਲੀਬ੍ਰੇਸ਼ਨਸ ਨੇ, ਉਹਦੇ ਨਾਲ ਨਾਲ ਜਿੱਥੇ ਕ੍ਰਿਸਚੈਨਿਟੀ ਲਈ ਅੱਜ ਇੱਕ ਵਧੀਆ ਤਿਉਹਾਰ ਆ, ਉਹਨਾਂ ਦਾ ਸਾਰੀ ਕ੍ਰਿਸਚੀਅਨਟੀ ਜਿਹੜੀ ਆ ਇਹਦੇ ਵਿੱਚ ਸ਼ਾਮਿਲ ਹੁੰਦੀ ਆ।
ਜੀ।
ਉੱਥੇ ਨਾਲ ਹੀ ਨਾਲ ਸਾਡੇ ਦਸਮ ਪਾਤਸ਼ਾਹ ਦੇ ਪਰਿਵਾਰ ਦਾ ਜਿਹੜਾ ਲਾਸਾਨੀ ਸ਼ਹਾਦਤ ਆ, ਉਹਦਾ ਵੀ ਹਫ਼ਤਾ ਚੱਲ ਰਿਹਾ। ਸੋ ਦੋਨੋਂ ਗੱਲਾਂ ਪੈਰਲਲ ਚੱਲ ਰਹੀਆਂ, ਬਟ ਦੋਨੋਂ ਗੱਲਾਂ ਹੀ ਜਿਹੜੀਆਂ ਨੇ, ਕ੍ਰਿਸਮਸ ਵੀ ਸਾਨੂੰ ਹੱਕ ਸੱਚ ਤੇ ਖੜਨ ਦੀ ਜਿਹੜੀ ਆ ਪ੍ਰੇਰਨਾ ਦਿੰਦੀ ਆ, ਔਰ ਗੁਰੂ ਸਾਹਿਬ ਦੇ ਪਰਿਵਾਰ ਦੀ ਜਿਹੜੀ ਲਾਸਾਨੀ ਸ਼ਹਾਦਤ ਆ, ਜਿਹੜਾ ਸ਼ਹਾਦਤਾਂ ਦਾ ਹਫ਼ਤਾ ਚੱਲ ਰਿਹਾ ਹੈ, ਉਹ ਵੀ ਸਾਨੂੰ ਇਸ ਗੱਲ ਦੀ ਜਿਹੜੀ ਆ ਉਹ ਜ਼ਿੰਦਗੀ ਦੇ ਵਿੱਚ ਨਾਲ ਖੜੇ ਹੋਣ ਦੀ ਗੱਲ ਹੁੰਦੀ ਆ, ਭਾਵੇਂ ਕਈ ਵਾਰ ਨਿੱਜੀ ਤੌਰ ਤੇ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਜਾਵੇ। ਸੋ ਜਿਹੜੇ ਤਿਉਹਾਰ ਹੁੰਦੇ ਨੇ, ਇਹਨਾਂ ਦੀ ਜਿਹੜੀ ਅਸਲੀ ਮਹੱਤਤਾ ਉਹ ਤਾਂ ਹੈਗੀ ਆ ਕਿ ਮਨੁੱਖੀ ਜ਼ਿੰਦਗੀ ਵਧੀਆ ਹੋਵੇ।
ਹੂੰ ਹੂੰ
ਸੋ ਇਹਨਾਂ ਸਾਰੇ ਤਿਉਹਾਰਾਂ ਦੇ ਵਿੱਚ ਮਨੁੱਖ ਦੀ ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਸੰਦੇਸ਼ ਮਿਲਦੇ ਆ। ਫਿਰ ਸਹਿਜੇ ਸਹਿਜੇ ਸੈਲੀਬ੍ਰੇਸ਼ਨ ਦਾ, ਉਹਨਾਂ ਨੂੰ ਮਨਾਉਣ ਦੇ ਢੰਗ ਤਰੀਕਿਆਂ ਵਿੱਚ ਵੱਖਰੇ ਵੱਖਰੇ ਵਖਰੇਵੇਂ ਆ ਜਾਂਦੇ ਆ, ਵੱਖਰੇ ਢੰਗ ਆ ਜਾਂਦੇ ਆ। ਪਰ ਜਿੰਨੇ ਵੀ ਤਿਉਹਾਰ ਮਨਾਏ ਜਾਂਦੇ ਨੇ, ਖਾਸ ਤੌਰ ਤੇ ਜਿਹੜੇ ਜਿਨ੍ਹਾਂ ਦੀ ਬੈਕਗ੍ਰਾਉਂਡ ਧਾਰਮਿਕ ਹੁੰਦੀ ਆ, ਉਹ ਬੇਸਿਕਲੀ ਮਨੁੱਖਤਾ ਨੂੰ ਪ੍ਰਣਾਏ ਹੋਏ। ਸੋ ਆਪਾਂ ਸਲਾਮ ਕਰਦੇ ਹਾਂ ਇਹਨਾਂ ਉਹਨਾਂ ਤਿਉਹਾਰਾਂ ਨੂੰ, ਉਹਨਾਂ ਤਿਉਹਾਰਾਂ ਕਰਦੇ ਹਾਂ ਕਿ ਇਹ ਜਿਹੜੀ ਆ ਮਨੁੱਖ ਦੀ ਜ਼ਿੰਦਗੀ ਆ ਇਸ ਧਰਤੀ ਦੇ ਉੱਤੇ ਸਭ ਤੋਂ ਵਧੀਆ ਤੇ ਬਿਹਤਰ ਬਣਦੀ।
ਬਿਲਕੁਲ ਜੀ, ਇਹ ਸਾਡੀਆਂ ਸ਼ੁਭ ਕਾਮਨਾਵਾਂ ਤੇ ਹੋ ਸਕਦੀਆਂ, ਪਰ ਹੰਸਪਾਲ ਜੀ ਦੂਜੇ ਪਾਸੇ ਜੇ ਵੇਖੀਏ, ਇੱਕ ਪਾਸੇ ਅਸੀਂ ਇਹੋ ਜਿਹੇ ਤਿਉਹਾਰ ਮਨਾਉਂਦੇ ਆ, ਪਿਆਰ ਮੁਹੱਬਤ ਦਾ ਸੰਦੇਸ਼ ਵੰਡਦੇ ਆ, ਪਰ ਨਾਲ ਨਾਲ ਦੁਨੀਆ ਤੇ ਜੋ ਕੁਝ ਚੱਲ ਰਿਹਾ ਉਹ ਬੜਾ ਭਿਆਨਕ ਤੇ ਮਤਲਬ ਇਹਨਾਂ ਚੀਜ਼ਾਂ ਦੇ ਉਲਟ ਆ। ਅਸੀਂ ਇਹਨਾਂ ਤੋਂ ਸਿੱਖਦੇ ਕੁਝ ਨਹੀਂ, ਅਸੀਂ ਕਰਦੇ ਜ਼ਰੂਰ ਆ, ਤਿਉਹਾਰ ਮਨਾਉਂਦੇ ਆ, ਫਾਰਮਲ ਜਿਹੇ ਹੋ ਕੇ ਕਰਦੇ ਆ ਸਾਰਾ ਕੁਝ। ਅੱਜ ਦੇ ਦਿਨ ਹੀ ਮੈਂ ਹੁਣੇ ਖਬਰਾਂ ਦੇਖ ਰਿਹਾ ਸੀਗਾ, ਅੱਜ ਜਿਹੜਾ ਪੱਚੀ ਅਗਸਤ ਆਪਣਾ ਸੌਰੀ ਦਸੰਬਰ ਵਾਲਾ ਦਿਨ ਆ ਵੱਡੇ ਬਾਬੇ ਕ੍ਰਾਈਸਟ ਦਾ ਯਾਦ ਕਰਨ ਲਈ, ਉਸ ਦਿਨ ਰਸ਼ੀਆ ਯੂਕਰੇਨ ਦੇ ਉੱਤੇ ਬਹੁਤ ਸਾਰੀਆਂ ਮਿਜ਼ਾਈਲਾਂ ਨਾਲ ਹਮਲਾ ਕਰਦਾ ਤੇ ਸਾਰਾ ਉਹਨਾਂ ਦੇ ਸਿਸਟਮ ਨੂੰ ਤਬਾਹ ਕਰਦਾ, ਜਿਹੜਾ ਉਹਨਾਂ ਦਾ ਬਿਜਲੀ ਦਾ ਢਾਂਚਾ ਹੈ, ਤੇ ਉਹਨਾਂ ਨੂੰ ਹਨੇਰੇ 'ਚ ਧੱਕ ਦਿੰਦਾ ਹੈ। ਦੂਜੇ ਪਾਸੇ ਇਜ਼ਰਾਈਲ ਜੋ ਕੁਝ ਕਰ ਰਿਹਾ ਪਿਛਲੇ ਲੰਬੇ ਸਮੇਂ ਤੋਂ, ਤੇ ਇਹਨਾਂ ਦਿਨਾਂ ਵਿੱਚ ਵੀ ਕੋਈ ਖੜੋਤ ਨਹੀਂ ਆਉਂਦੀ, ਮਤਲਬ ਕੋਈ ਡਰ ਖੌਫ ਰੱਬ ਦਾ ਜਾਂ ਉਹਦਾ ਪਿਆਰ ਮੁਹੱਬਤ ਦਾ ਸੰਦੇਸ਼। ਧਰਮਾਂ ਨੂੰ ਮੰਨਦੇ ਤੇ ਆਪਾਂ ਜ਼ਰੂਰ ਆ, ਪਰ ਉਹਨਾਂ ਦੇ ਜਿਹੜੀਆਂ ਸਿੱਖਿਆਵਾਂ ਅਮਲ ਕੋਈ ਨਹੀਂ ਹੁੰਦਾ। ਦੁਨੀਆ ਇਸ ਵੇਲੇ ਕਿਹੜੀ ਤਰਾਸਦੀ ਭੋਗ ਰਹੀ ਆ, ਔਰ ਜਿਸ ਤਰ੍ਹਾਂ ਆਪਾਂ ਪਿਛਲੀ ਵਾਰ ਵੀ ਗੱਲ ਕਰਦੇ ਸੀਗੇ ਕਿ ਨਿਊ ਵਰਲਡ ਆਰਡਰ ਇਹ ਉਹ ਕਈ ਕੁਝ ਗੱਲਾਂ ਆਪਾਂ ਚਰਚਾ ਕਰਦੇ ਰਹਿੰਦੇ ਆ, ਤੇ ਕਈ ਵਾਰ ਲੱਗਦਾ ਸਾਰਾ ਕੁਝ ਬੇਮਾਇਨਾ ਜਿਹਾ ਹੋਣਾ ਉਹ ਹੁੰਦਾ ਜੋ ਤਾਕਤਵਰ ਲੋਕ ਚਾਹੁੰਦੇ ਆ, ਉਦਾਂ ਹੀ ਚੱਲਦੀ ਆ ਦੁਨੀਆ।
ਨਹੀਂ, ਇਹਨਾਂ ਤਾਕਤਵਰ ਲੋਕਾਂ ਦਾ ਵੀ ਅੰਤ ਹੁੰਦਾ ਏ ਗਿੱਲ ਸਾਹਿਬ, ਔਰ ਉਹ ਜਿਹੜਾ ਅੰਤ ਆ, ਪਰ ਉਹ ਕਈ ਵਾਰ ਅੰਤ ਤੱਕ ਪਹੁੰਚਣ ਲਈ ਮਨੁੱਖਤਾ ਦਾ ਬੜਾ ਵੱਡਾ ਨੁਕਸਾਨ ਕਰ ਗਏ ਆ। ਜਿਹੜਾ ਇਜ਼ਰਾਈਲ ਦਾ ਇਸ ਵੇਲੇ ਪ੍ਰਧਾਨ ਮੰਤਰੀ ਆ, ਉਹ ਉਹ ਕੋਈ ਜਿਹੜਾ ਹੈ ਕਿ ਉਹਨੇ ਸਾਰੀ ਜ਼ਿੰਦਗੀ ਨਹੀਂ ਉੱਥੇ ਬਹਿ ਰਹਿਣਾ, ਪਰ ਇਤਿਹਾਸ ਦੇ ਕਾਲੇ ਅੱਖਰਾਂ ਦੇ ਵਿੱਚ ਕਾਲਾ ਇਤਿਹਾਸ ਲਿਖਿਆ ਜਾਏਗਾ ਕਿ ਉਹਨੇ ਮਨੁੱਖਤਾ ਦਾ ਕਿੰਨਾ ਵੱਡਾ ਘਾਣ ਕੀਤਾ ਹੈ, ਮਨੁੱਖਤਾ ਤੇ ਕਿੰਨੇ ਵੱਡੇ ਜ਼ੁਲਮ ਕੀਤੇ ਆ, ਕਿੰਨਾ ਉਹ ਬੇਰਹਿਮ ਆਦਮੀ ਆ। ਪਰ ਇੱਥੇ ਇਹੀ ਗੱਲ ਆ ਕਿ ਇੱਕ ਸਾਡਾ ਅਖਾਣ ਵੀ ਹੈਗਾ ਕਿ ਤਗੜੇ ਦਾ ਸੱਤੀ ਵੀਹ ਸੌ, ਤੇ ਇਸ ਵੇਲੇ ਸੱਤੀ ਵੀ ਉਹ ਵੇਖੋ, ਕਿਸੇ ਵੀ ਸੰਸਥਾ, ਕਿਸੇ ਦੀ ਅਪੀਲ, ਕਿਸੇ ਦੀ ਦਲੀਲ, ਈਵਨ ਯੂਐਨਓ ਤੱਕ ਨੂੰ ਨਹੀਂ ਮੰਨ ਰਿਹਾ। ਪਰ ਉੱਥੇ ਇਹ ਆ ਕਿ ਮਨੁੱਖਤਾ ਨੂੰ ਪਰਨਾਏ ਹੋਏ ਲੋਕ ਜਿਹੜੇ ਹਰ ਥਾਂ ਤੇ ਬੈਠੇ ਘੱਟੋ ਘੱਟ ਹਾਅ ਦਾ ਨਾਅਰਾ ਜ਼ਰੂਰ ਮਾਰ ਰਹੇ ਨੇ। ਇਹ ਵੀ ਇੱਕ ਮਨੁੱਖਤਾ ਪ੍ਰਤੀ ਗੱਲ ਆ ਕਿ ਬਿਲਕੁਲ ਲੋਕ ਚੁੱਪ ਕਰਕੇ ਨਹੀਂ ਬੈਠ ਗਏ। ਈਵਨ ਇਜ਼ਰਾਈਲ ਦੇ ਵਿੱਚ ਵੀ ਜਿਹੜੇ ਆ ਉਹਦੇ ਖਿਲਾਫ ਮੁਜ਼ਾਹਰੇ ਹੋ ਰਹੇ ਨੇ, ਪਰ ਉਹ ਕੀ ਗੁਰੂ ਸਾਹਿਬ ਦਾ ਇੱਕ ਉਪਦੇਸ਼ ਹੈਗਾ ਏ ਕਿ ਮਤਲਬ ਜਿਹੜਾ ਸੱਤਾ ਤੇ ਬੈਠਾ ਬੰਦਾ ਹੁੰਦਾ ਏ ਉਹ ਅੰਨਾ ਬੋਲਾ ਹੋ ਜਾਂਦਾ ਏ ਤੇ ਉਹਨੂੰ ਗਿਆਨ ਕੋਈ ਨਹੀਂ, ਉਹ ਗਿਆਨ ਵਿਹੂਣਾ ਵੀ ਹੋ ਜਾਂਦਾ, ਬਸ ਉਹ ਆਪਣੀ ਧੁਨ ਦੇ ਵਿੱਚ ਲੱਗਾ ਰਹਿੰਦਾ ਏ।
ਹੂੰ ਹੂੰ
ਸੋ ਫਿਰ ਵੀ ਇਹ ਗੱਲ ਹੈਗੀ ਆ ਕਿ ਬੋਲ ਤਾਂ ਰਹੇ ਨੇ, ਨਹੀਂ ਤੇ ਕਈ ਵਾਰ ਤਾਂ ਇਹੋ ਜਿਹੀ ਸਮੱਸਿਆ ਹੋ ਜਾਂਦੀ ਆ ਕਿ ਲੋਕ ਬੋਲਣੋਂ ਹੀ ਹਟ ਜਾਂਦੇ ਆ ਜ਼ੁਲਮ ਦੇ।
ਬਿਲਕੁਲ ਹੰਸਪਾਲ ਜੀ, ਵੈਸੇ ਵੀ ਇੰਟਰਨੈਸ਼ਨਲ ਲੈਵਲ ਤੇ ਜਿਸ ਤਰ੍ਹਾਂ ਦਾ ਮਾਹੌਲ ਹੁਣ ਬਣਿਆ ਹੋਇਆ ਨਾ, ਇਦਾਂ ਲੱਗਦਾ ਕਿ ਅਸੀਂ ਆਪਾ ਧਾਪੀ ਵੱਲ ਵਧ ਰਹੇ ਹਾਂ। ਮਤਲਬ ਜਿਹੜੀਆਂ ਇਹ ਪੁਰਾਣੀਆਂ ਮਾਨਤਾਵਾਂ ਨੇ, ਮਨੁੱਖ ਨੂੰ ਭਾਵੇਂ ਇੰਡੀਵਿਜੂਅਲ ਵੇਖ ਲਈਏ, ਭਾਵੇਂ ਅਸੀਂ ਇਹਨਾਂ ਨੂੰ ਇੱਕ ਰਾਜ ਸ਼ਕਤੀ ਦੇ ਰੂਪ ਚ ਵੇਖ ਲਈਏ, ਜਿੱਥੇ ਕਿਤੇ ਦੀ ਵੀ ਗੱਲ ਕਰ ਲਓ। ਮੈਂ ਹੁਣੇ ਜ਼ੈਲੈਂਸਕੀ ਨਾਲ ਦਾ ਜ਼ਿਕਰ ਕਰਕੇ ਹਟਿਆ, ਉਹ ਬੰਦੇ ਦੀਆਂ ਗਲਤੀਆਂ ਕਰਕੇ ਉੱਥੋਂ ਦੀ ਕੌਮ ਤਬਾਹ ਹੋ ਗਈ। ਉਹਨੇ ਆਪਣੀ ਅੜੀ ਤੇ ਹੇਠਾਂ ਆ ਕੇ ਬਿਨਾਂ ਕਿਸੇ ਕਾਰਨ, ਜੇ ਉਹਦੀ ਥੋੜ੍ਹਾ ਜਿਹਾ ਵਿਸਤਾਰ ਚ ਜਾਈਏ ਤੇ ਕਿਸ ਤਰੀਕੇ ਨਾਲ ਯੂਰਪੀ ਯੂਨੀਅਨ ਦੇ ਮੁਲਕਾਂ ਨੇ ਉਹਨੂੰ ਉਂਗਲੇ ਲਾਇਆ ਤੇ ਕਿਸ ਤਰੀਕੇ ਨਾਲ ਉਹਨੂੰ ਖਤਰਨਾਕ ਪਾਸੇ ਧੱਕ ਦਿੱਤਾ। ਇੱਕ ਆਰਟਿਸਟ ਬੰਦਾ ਕਹਿੰਦੇ ਬੜਾ ਕੋਮਲ ਚਿੱਤ ਹੁੰਦਾ, ਤੇ ਉਹ ਆਰਟਿਸਟ ਨੇ ਉੱਥੋਂ ਦੀ ਬੇੜੀ ਡੋਬ ਦਿੱਤੀ ਹੈ ਲਗਭਗ ਉਸ ਕੰਟਰੀ ਦੀ। ਤੇ ਦੂਜੇ ਪਾਸੇ ਟਰੰਪ ਵਾਲਾ ਜਿਹੜਾ ਫਿਨੋਮਨਾ ਆ ਰਿਹਾ ਆ, ਟਰੰਪ ਵਾਲਾ ਫਿਨੋਮਨਾ ਜਿਹੜਾ ਆ ਉਹ ਕਿਤੇ ਨਾ ਕਿਤੇ ਜਿਹੜਾ ਵਾ ਉਹ ਬੜੀ ਮੁਸ਼ਕਲਾਂ ਅੱਗੇ ਆਉਣ ਵਾਲੇ ਸਮੇਂ 'ਚ ਖੜੀਆਂ ਕਰਨੀਆਂ ਉਹਨੇ। ਕੱਲ੍ਹ ਅਸੀਂ ਦੇਖ ਰਹੇ ਸੀ ਪਨਾਮਾ ਨਹਿਰ ਬਾਰੇ ਉਹਨਾਂ ਦਾ ਬੜਾ ਅਜੀਬ ਜਿਹਾ ਬਿਆਨ ਆਇਆ ਕਿ ਅਸੀਂ ਦੁਬਾਰਾ ਉਹਨੂੰ ਕੈਪਚਰ ਕਰ ਸਕਦੇ ਹਾਂ ਪਨਾਮਾ ਨਹਿਰ ਨੂੰ।
ਗਿੱਲ ਸਾਹਿਬ, ਗੁਰਬਾਣੀ ਦਾ ਇੱਕ ਉਪਦੇਸ਼ ਹੈਗਾ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ।
ਹੂੰ ਹੂੰ
ਇਹ ਜਿਹੜੇ ਮਨੁੱਖਤਾ ਤੋਂ ਪਰਨਾਏ ਹੋਏ ਲੋਕ ਨੇ, ਆਲ ਫਾਲਸ ਨੈਸ਼ਨਲਿਜ਼ਮ ਉਭਾਰ ਕੇ ਇਹ ਸੱਤਾ ਤੇ ਕਾਬਜ਼ ਹੋ ਰਹੇ ਨੇ, ਅਸਲੀ ਨੈਸ਼ਨਲਿਜ਼ਮ ਨਹੀਂ।
ਹੂੰ ਹੂੰ
ਸੋ ਇਹਦੇ ਵਰਤਾਰੇ ਨੇ ਜਿੱਥੇ ਆਮ ਮਨੁੱਖ ਵੀ ਅੱਜ ਕੱਲ੍ਹ ਸੈਲਫ ਸੈਂਟਰ ਤੇ ਖੁਦਗਰਜ਼ ਹੋ ਰਿਹਾ ਹੈ, ਉਹ ਸਿਰਫ ਆਪਣੇ ਜਿਹੜਾ ਇਹ ਹਿੱਤ ਵੇਖ ਰਿਹਾ ਹੈ। ਐਵੇਂ ਹੀ ਵੱਡੇ ਪੱਧਰ ਤੇ ਕਮਿਊਨਿਟੀ ਆਪਣੇ ਹਿੱਤ ਵੇਖ ਰਹੀ ਆ, ਧਰਮ ਆਪਣੇ ਹਿੱਤ ਵੇਖ ਰਹੇ ਨੇ, ਔਰ ਤਾਨਾਸ਼ਾਹ ਜਿਹੜੇ ਉਹ ਸਿਰਫ ਤੇ ਸਿਰਫ ਆਪਣੇ ਹਿੱਤ ਵੇਖ ਰਹੇ ਨੇ ਕਿ ਮੈਂ ਸੱਤਾ ਦੇ ਉੱਤੇ ਕਿੱਦਾਂ ਕਾਬਜ਼ ਰਹਿ ਸਕਦਾ, ਔਰ ਜਿਹੜਾ ਕਾਰਪੋਰੇਟ ਸੈਕਟਰ ਆ ਉਹ ਆਪਣੇ ਹਿੱਤ ਵੇਖ ਰਿਹਾ, ਮੁਨਾਫਾ ਜਿਹੜਾ ਕਿੱਦਾਂ ਵੱਧ ਤੋਂ ਵੱਧ ਹੋ ਜਾਏ। ਸੋ ਇਹ ਸਾਰੇ ਮਲਗੋਬੇ ਦੇ ਵਿੱਚੋਂ ਵੇਖੋ ਵੱਖ-ਵੱਖ ਅੰਦੋਲਨ ਉੱਠ ਰਹੇ ਨੇ, ਵੱਖ-ਵੱਖ ਕਿਸਮ ਦੀਆਂ ਵਿਚਾਰਧਾਰਾ ਉੱਠ ਰਹੀਆਂ ਨੇ, ਔਰ ਇਹਦੇ ਵਿੱਚੋਂ ਵੱਖ-ਵੱਖ ਤਰ੍ਹਾਂ ਦੇ ਕੱਟੜਪੰਥੀ ਵੀ ਜਿਹੜੇ ਨੇ ਉਹ ਸਿਰ ਉਠਾ ਰਹੇ ਨੇ। ਪਰ ਇਸ ਵੇਲੇ ਜਿਹੜੇ ਮਨੁੱਖੀ ਹੱਕਾਂ ਲਈ ਅੰਦੋਲਨ ਨੇ ਉਹ ਵੀ ਵੱਡੇ ਪੱਧਰ ਤੇ ਉਸਰ ਰਹੇ ਨੇ।
ਹੂੰ ਚਲੋ ਇਹ ਤੇ ਨਾਲ ਨਾਲ ਦੁਨੀਆ ਦੇ ਵਰਤਾਰੇ ਆ ਜੀ, ਸਾਰਾ ਕੁਝ ਚੱਲਦਾ ਹੀ ਰਹਿਣਾ ਹੈ। ਪਰ ਹੈਰਾਨੀ ਦੀ ਗੱਲ ਇਹ ਆ ਕਿ ਜਿਹੜਾ ਆਪਣਾ ਭਾਰਤ ਆ, ਆਪਾਂ ਉਹਦੀ ਗੱਲ ਕਰ ਲੈਂਦੇ ਹਾਂ ਹੁਣ ਥੋੜੀ ਜੀ। ਭਾਰਤ ਵਿੱਚ ਲੰਬੇ ਸਮੇਂ ਤੋਂ ਕਿਸਾਨ ਅੰਦੋਲਨ ਜਿਹੜਾ ਉਹ ਚੱਲ ਰਿਹਾ ਤੇ ਕਿਸਾਨ ਅੰਦੋਲਨ ਇਸ ਵੇਲੇ ਇਸ ਹਾਲਤ ਵਿੱਚ ਪਹੁੰਚਿਆ ਹੋਇਆ ਜਿੱਥੇ ਇੱਕ ਪਾਸੇ ਧੜੇਬੰਦੀਆਂ ਨੇ ਬਹੁਤ ਵੱਡਾ ਨੁਕਸਾਨ ਕਰਤਾ, ਦੂਜੇ ਬੰਨੇ ਕਿਸਾਨਾਂ ਵਿੱਚ ਵੀ ਆਪ ਮੁਹਾਰਾਪਣ ਹੋ ਗਿਆ ਥੋੜੇ ਜਿਹੇ ਸਮੇਂ ਤੋਂ ਬਾਅਦ। ਇੱਕ ਤਾਂ ਉਹਦੀ ਜਿੱਤ ਹੋਈ, ਉਸ ਤੋਂ ਬਾਅਦ ਉਹਨਾਂ ਨੂੰ ਇਦਾਂ ਲੱਗਣ ਲੱਗਿਆ ਕਿ ਅਸੀਂ ਬਹੁਤ ਤਾਕਤਵਰ ਹੋ ਗਏ ਹਾਂ ਤੇ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ। ਉਹਦੇ ਨਾਲ ਆਮ ਲੋਕਾਂ ਦੀ ਜਿਹੜੀ ਉਹਨਾਂ ਨੂੰ ਸਿੰਪਥੀ ਮਿਲੀ ਹੋਈ ਸੀ ਬਹੁਤ ਜ਼ਿਆਦਾ, ਉਹ ਤੋਂ ਥੋੜੇ ਜਿਹੇ ਟੁੱਟ ਗਏ। ਦੂਸਰਾ ਆਪਣੀਆਂ ਧੜੇਬਾਜ਼ੀਆਂ, ਤੀਜਾ ਇਹਨਾਂ ਕ੍ਰਿਟੀਕਲ ਹਾਲਾਤਾਂ ਚੋਂ ਲੰਘਦਿਆਂ ਵੀ ਦੁਫੇੜ ਵੱਧਦਾ ਜਾ ਰਿਹਾ। ਜਿਹੜੇ Dallewal ਹੋਰਾਂ ਨੇ ਭੁੱਖ ਹੜਤਾਲ ਐਲਾਨ ਕੀਤੀ ਇੱਕ ਤਰਫਾ, ਉਹਨੂੰ ਪਹਿਲੀ ਗੱਲ ਤੇ ਤੁਸੀਂ ਕਿੱਦਾਂ ਵੇਖਦੇ ਹੋ, ਦੂਜੀਆਂ ਜਥੇਬੰਦੀਆਂ ਉੱਤੇ ਕੀ ਕਮੈਂਟ ਕਰ ਰਹੀਆਂ ਤੇ ਹਾਲਾਤ ਕੀ ਬਣ ਰਹੇ ਆ? ਕਿ ਜਿਸ ਤਰੀਕੇ ਨਾਲ ਡਾਕਟਰ ਸੁਲੇਮਾਨ ਹੋਰਾਂ ਦੀ ਟੀਮ ਦੱਸ ਰਹੀ ਆ ਕਿ ਜਿੰਨਾ ਉਹਨਾਂ ਦੀ ਬਾਡੀ ਦਾ ਨੁਕਸਾਨ ਹੋ ਚੁੱਕਾ ਹੈ ਉਹ ਰਿਕਵਰ ਨਹੀਂ ਹੋਣਾ। ਉਹ ਕਹਿੰਦੇ ਆ ਕਿ ਪਹਿਲਾ ਹਫਤਾ ਬੰਦੇ ਦੀ ਚਰਬੀ ਹੁੰਦੀ ਆ, ਉਹ ਕੰਮ ਚਲਾ ਦਿੰਦੀ ਆ, ਦੂਜੇ ਹਫਤੇ ਪਹਿਲੇ ਹਫਤੇ ਭੁੱਖ ਕੱਟੀ ਜਾਂਦੀ ਆ, ਦੂਜੇ ਹਫਤੇ ਚਰਬੀ ਢਲਣੀ ਸ਼ੁਰੂ ਹੋ ਜਾਂਦੀ ਆ, ਉਹ ਵੀ ਬੰਦੇ ਨੂੰ ਮਤਲਬ ਥੋੜਾ ਜਿਹਾ ਸਹਿਜ ਰੱਖਦੀ ਆ, ਪਰ ਉਸ ਤੋਂ ਬਾਅਦ ਸਰੀਰ ਸਰੀਰ ਨੂੰ ਖਾਣਾ ਸ਼ੁਰੂ ਕਰ ਦਿੰਦਾ, ਉਹਦੇ ਸੈੱਲ ਟੁੱਟਣੇ ਸ਼ੁਰੂ ਹੋ ਜਾਂਦੇ ਆ ਤੇ ਜਿਹੜੇ ਬੋਡੀ 'ਚ ਆ ਵਿਗਾੜ ਪੈਣੇ ਸ਼ੁਰੂ ਹੋ ਜਾਂਦੇ ਆ, ਜਿਹੜੇ ਮਲਟੀ ਆਰਗਨ ਆ ਉਹ ਫੇਲਰ ਵੱਲ ਨੂੰ ਚੱਲ ਪੈਂਦੇ ਆ। ਪਰ ਜਿਹੜਾ ਇਹ ਨੁਕਸਾਨ ਇਹਨਾਂ ਦਿਨਾਂ 'ਚ ਹੋ ਜਾਣਾ ਉਹ ਰਿਕਵਰ ਨਹੀਂ ਹੁੰਦਾ ਮੁੜ ਕੇ ਕਿਸੇ ਤਰ੍ਹਾਂ। ਤੇ ਇਹ ਉਹਨਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਨਹੀਂ ਹੋ ਰਹੀ। ਇੱਕ ਪਾਸੇ ਮੈਂ ਦੇਖ ਰਿਹਾ ਕਿ ਕਿਸਾਨ ਜਿਹੜੇ ਆ ਉਹਨਾਂ ਦੇ ਨਾਲ ਖੜੇ ਜਿਹੜੇ ਆ ਉਹ ਇਸ ਗੱਲ ਤੇ ਬਜੇਦਿਆਂ ਨਾਲ ਟਰਾਲੀਆਂ ਪੁੱਠੀਆਂ ਸਿੱਧੀਆਂ ਕਰਕੇ ਲਾਈਆਂ ਕਿ ਕੋਈ ਜ਼ਬਰਦਸਤੀ ਇਹਨਾਂ ਨੂੰ ਲੈ ਕੇ ਨਾ ਜਾਵੇ। ਇਸ ਵੇਲੇ ਤੁਹਾਨੂੰ ਕੀ ਲੱਗਦਾ, ਉਹਨਾਂ ਦੀ ਜਾਨ ਬਚਾਉਣਾ ਬਹੁਤ ਅਹਿਮ ਹੈ ਜਾਂ ਫਿਰ ਉਹਨਾਂ ਨੂੰ ਮਰਨ ਜਾਣ ਦੇਣਾ ਚਾਹੀਦਾ ਜਿੱਦਾਂ ਸਾਰੇ ਉਡੀਕ ਕਰ ਰਹੇ ਆ?
ਗਿੱਲ ਸਾਹਿਬ, ਬੇਸਿਕਲੀ ਜੇ ਤੁਸੀਂ ਇਹਦੇ ਵਿੱਚ ਵੇਖੋ ਕਿ ਜਦੋਂ ਕਿਸਾਨ ਅੰਦੋਲਨ ਜਿੱਤ ਕੇ ਉੱਥੇ ਆ ਗਏ ਤੇ ਜਿਹੜੇ ਸੰਗਠਨ ਹੁਣ ਇਸ ਵੇਲੇ ਸੰਘਰਸ਼ੀਲ ਨੇ, ਇਹ ਉਦੋਂ ਇਸ ਗੱਲ ਦੀ ਗੱਲ ਕਰ ਰਹੇ ਸੀ ਕਿ ਸਾਨੂੰ ਇਮੀਡੀਏਟ ਹਾਲੀ ਨਹੀਂ ਉੱਠਣਾ ਚਾਹੀਦਾ, ਸਾਨੂੰ ਇਹ ਜਿੰਨੀਆਂ ਵੀ ਇਹਦੀਆਂ ਕਾਨੂੰਨੀ ਖਾਨਾ ਪੂਰਤੀਆਂ ਨੇ, ਜੋ ਇਹ ਮੋਦੀ ਸਾਹਿਬ ਨੇ ਸਮਝੌਤਾ ਤਾਂ ਹੈ ਨਹੀਂ ਸੀਗਾ, ਸਮਝੌਤਾ ਤਾਂ ਹੁੰਦਾ ਜੇ ਆਹਮੋ ਸਾਹਮਣੇ ਬੈਠ ਕੇ ਇੱਕ ਯਕਦਮ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਵਾਲੇ ਦਿਨ ਮੋਦੀ ਸਾਹਿਬ ਜਿਹੜੇ ਆ ਉਹ ਸਾਹਮਣੇ ਆਉਂਦੇ ਆ ਤੇ ਉਹ ਕਹਿੰਦੇ ਆ ਕਿ ਸ਼ਾਇਦ ਮੇਰੀ ਕੋਈ ਤਪੱਸਿਆ ਦੇ ਵਿੱਚ ਕਮੀ ਰਹਿ ਗਈ ਕਿ ਮੈਂ ਇਹਨਾਂ ਨੂੰ ਸਮਝਾ ਨਹੀਂ ਸਕਿਆ ਔਰ ਕਾਨੂੰਨ ਮੇਰੇ ਠੀਕ ਸੀ, ਮੈਂ ਇਹਨਾਂ ਨੂੰ ਫਿਰ ਵਾਪਸ ਲੈਣ ਦੀ ਗੱਲ ਕਰਦਾ। ਪਰ ਉਹਦੇ ਨਾਲ ਜੇ ਸੰਬੰਧਿਤ ਹੋਰ ਬਹੁਤ ਸਾਰੀਆਂ ਗੱਲਾਂ ਵਾਪਰ ਚੁੱਕੀਆਂ ਸੀ। ਇਹ ਜਿਹੜੇ ਧੜੇ ਇਸ ਵੇਲੇ ਬੈਠੇ ਆ, ਉਦੋਂ ਇਹ ਗੱਲ ਕਰਦੇ ਸੀ ਕਿ ਜਿਹੜੀਆਂ ਇਹਦੇ ਨਾਲ ਬਾਕੀ ਹੋਰ ਕਾਰਵਾਈਆਂ ਹੋ ਚੁੱਕੀਆਂ ਨੇ, ਜਿਵੇਂ ਪੀਲੀਭੀਤ ਦੇ ਵਿੱਚ ਲੋਕਾਂ ਦੇ ਉੱਤੇ ਜਿਹੜੀ ਉਹ ਜੀਪ ਚੜਾ ਕੇ ਬੰਦੇ ਮਾਰ ਦਿੱਤੇ ਗਏ ਸੀ, ਜਿਹੜੀਆਂ ਇਹਦੇ ਵਿੱਚ ਗ੍ਰਿਫਤਾਰੀਆਂ ਹੋਈਆਂ, ਜਿਹਦੇ ਇਹਦੇ ਵਿੱਚ ਜਿਹੜੇ ਰਜਿਸਟਰਡ ਕੇਸ ਨੇ, ਉਹ ਵਾਲੀਆਂ ਗੱਲਾਂ ਨੇ, ਇਹ ਸਾਰਾ ਕੁਝ ਕਰਾ ਕੇ ਫੇਰ ਆਪਾਂ ਨੂੰ ਉੱਠਣਾ ਚਾਹੀਦਾ ਬੇਸਿਕਲੀ। ਪਰ ਇੱਕ ਧਿਰ ਜਿਹੜੀ ਆ ਉਹ ਇਸ ਤਰ੍ਹਾਂ ਸਮਝਣ ਲੱਗ ਪਈ ਸੀ ਕਿ ਅਸੀਂ ਇਸ ਵੇਲੇ ਲੋਕਾਂ ਦੇ ਵਿੱਚ ਹੋ ਗਏ ਹਾਂ, ਅਸੀਂ ਸਰਵ ਪ੍ਰਵਾਨਿਤ ਹੋ ਗਏ ਹਾਂ ਔਰ ਅਸੀਂ ਸਿਆਸੀ ਤੌਰ ਦੇ ਉੱਤੇ ਸੱਤਾ ਦੇ ਉੱਤੇ ਕਾਬਜ਼ ਹੋ ਕੇ ਫਿਰ ਆਪਣੇ ਮਿਸ਼ਨ ਨੂੰ ਲਾਗੂ ਕਰਾਂਗੇ। ਸੋ ਉਹ ਜਿਹੜਾ ਇਹ ਇੱਕ ਵੱਡਾ ਵਖਰੇਵਾਂ ਉਸ ਵੇਲੇ ਹੀ ਆਪਾਂ ਮੋਦੀ ਨੇ ਕਾਨੂੰਨ ਵਾਪਸ ਲਏ, ਉਦੋਂ ਹੀ ਇਹਨਾਂ 'ਚ ਦਿਖਣਾ। ਪਰ ਉਸ ਤੋਂ ਬਾਅਦ ਗਿੱਲ ਸਾਹਿਬ ਹੋਇਆ ਕੀ ਕਿ ਸਾਰੀਆਂ ਜਥੇਬੰਦੀਆਂ Punjab ਦੇ ਵਿੱਚ ਆਣ ਕੇ ਦੋ ਵੱਡੇ ਧੜਿਆਂ 'ਚ ਵੰਡੀਆਂ ਗਈਆਂ, ਸਿਆਸੀ ਤੇ ਗੈਰ ਸਿਆਸੀ। ਜਿਹੜੇ ਸਿਆਸੀ ਸੀ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੇ ਸੁਪਨੇ ਲੈਣੇ ਸ਼ੁਰੂ ਕਰਤੇ। ਪਹਿਲਾਂ ਇੱਕ ਰਾਜਨੀਤਿਕ ਪਾਰਟੀ ਨਾਲ ਅਲਾਈਅੰਸ ਕਰਨ ਦਾ ਯਤਨ ਕੀਤਾ, ਉਹਦੇ ਵਿੱਚ ਅਹੁਦਿਆਂ ਦੀ ਵੰਡ ਦੇ ਉੱਤੇ ਲੈ ਕੇ ਵੀ ਉਹਨਾਂ ਦੇ ਡਿਫਰੈਂਸਸ ਹੋ ਗਏ। ਫਿਰ ਉਹ ਰਾਜਨੀਤਿਕ ਪਾਰਟੀ ਇਕੱਲੀ ਚਲੇ ਗਈ, ਇਹ ਮੋਰਚਾ ਇਕੱਲਾ ਚਲਾ ਗਿਆ ਔਰ ਮੋਰਚੇ ਨੂੰ ਰਾਜਨੀਤਿਕ ਤੌਰ ਤੇ ਲੋਕਾਂ ਨੇ ਫਿਰ ਪ੍ਰਵਾਨ ਨਹੀਂ ਕੀਤਾ। ਸਿਵਾਏ ਦੋ ਚਾਰ ਬੰਦਿਆਂ ਨੂੰ ਛੱਡ ਕੇ ਉਹਨਾਂ ਦੀ ਬਹੁਤ ਜ਼ਿਆਦਾ ਜਿਹੜੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਈਵਨ ਰਾਜੇਵਾਲ ਸਾਹਿਬ ਜਿਹੜੇ ਆ ਉਹ ਮਸਾਂ ਹੀ ਆਪਣੀ ਜ਼ਮਾਨਤ ਤੋਂ ਇੱਕ ਪਰਸੈਂਟ ਵੱਧ ਵੋਟਾਂ ਹੀ ਲੈ ਸਕੇ ਸਨ ਤੇ ਬਾਕੀ ਬਹੁਤ ਸਾਰੇ। ਹੁਣ ਇਹ ਹੋਇਆ ਵੀ ਜਿਹੜਾ ਇੱਕ ਧੜਾ ਸੀ ਉਹਦੇ ਵਿੱਚ ਸੱਤਾ ਦੀ ਪ੍ਰਾਪਤੀ ਦੀ ਲਾਲਸਾ ਵੱਧ ਗਈ ਤੇ ਲੋਕਾਂ ਵੱਲੋਂ ਰਿਜੈਕਟ ਕਰਨ ਤੇ ਉਹ ਬਹੁਤ ਡਿਮੋਰਲਾਈਜ਼ ਹੋ ਗਏ। ਔਰ ਜਿਹੜਾ ਦੂਸਰਾ ਨਾਨ ਪੋਲੀਟੀਕਲ ਧੜਾ ਸੀ ਉਹਨੇ ਕੋਈ ਛੋਟੀਆਂ-ਮੋਟੀਆਂ ਲੋਕਲ ਇਸ਼ੂਜ਼ ਦੇ ਉੱਤੇ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਬਲਕਿ ਜਿਹੜਾ ਬੁਨਿਆਦੀ ਢਾਂਚਾ ਸੀ ਜਿਹਦੇ ਬੁਨਿਆਦ ਦੇ ਉੱਤੇ ਸੰਘਰਸ਼ ਲੜਿਆ ਸੀ ਉਹਦੀ ਇਮੇਜ ਵਾਲੇ ਪਾਸੇ ਫਿਰ ਇਹਨਾਂ ਨੇ ਖਿਆਲ ਹੀ ਨਹੀਂ ਕੀਤਾ। ਅਲਟੀਮੇਟਲੀ ਐਂ ਲੱਗਣ ਲੱਗ ਗਿਆ ਕਿ ਜਿਹੜੀ ਕਿਸਾਨ ਲਹਿਰ ਆ, ਜਿਹੜੀ ਖਾਸ ਤੌਰ ਤੇ ਉੱਤਰੀ ਭਾਰਤ ਵਿੱਚ ਉਸਰੀ ਸੀ, ਉਹ ਸਹਿਜੇ ਸਹਿਜੇ ਦਮ ਤੋੜ ਰਹੀ ਹੈ। ਔਰ ਇਹਨਾਂ ਨੇ ਫਿਰ ਉਹ ਮੰਗੀਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਕਿਸੇ ਨੇ ਫਾਲੋ ਅਪ ਨਹੀਂ ਕੀਤਾ। ਵੈਸੇ ਇਹ ਜਿਹੜਾ ਧੜਾ ਹੁਣ ਉੱਥੇ ਸਿੱਧੂ ਤੇ ਖਨੌਰੀ, ਇਹਨਾਂ ਦੀ ਇੱਕ ਕਮੀ ਰਹੀ ਕਿ ਇਹ ਆਪਣੇ ਨਾਲ ਜਦੋਂ ਦੁਬਾਰਾ ਸੰਘਰਸ਼ ਕਰਨ ਦੀ ਜ਼ਰੂਰਤ ਪੱਕੀ ਸੀ ਕਿ ਜਦੋਂ ਤੁਹਾਡੀਆਂ ਮੰਗੀਆਂ ਮੰਗਾਂ ਇੰਪਲੀਮੈਂਟ ਨਹੀਂ ਹੋ ਰਹੀਆਂ ਤੇ ਉਹਨਾਂ ਨੂੰ ਇੱਕ ਲੋਕ ਕਚਹਿਰੀ ਦੇ ਵਿੱਚ ਜਾ ਕੇ ਜਿਹੜਾ ਐਕਸ਼ਨ ਕਰਨਾ ਚਾਹੀਦਾ ਸੀ। ਪਰ ਹੋਇਆ ਇਹ ਕਿ ਉਹ ਲੋਕ ਕਚਹਿਰੀ ਦੇ ਵਿੱਚ ਜਾਣ ਦੇ ਉੱਤੇ ਕਈ ਵਾਰ ਲੋਕਾਂ ਨੂੰ ਹੁੰਦਾ ਕਿ ਬੜਾ ਵੱਡਾ ਖਲਾਅ ਪੈਦਾ ਹੋ ਗਿਆ, ਇਸ ਖਲਾਅ ਦੇ ਵਿੱਚ ਅਸੀਂ ਲੀਡਰ ਬਣ ਕੇ ਉਭਰ ਜਾਂਗੇ, ਮਾਨਸਿਕਤਾ ਇਹ ਸੀਗੀ। ਔਰ ਉਹ ਕਿ ਹੋ ਸਕਦਾ ਸੀ ਸਾਰੀ ਕਿਸਾਨੀ ਦੀ ਲੀਡਰਸ਼ਿਪ ਦੇ ਉੱਤੇ ਅਸੀਂ ਭਾਰੂ ਹੋ ਜਾਈਏ। ਸੋ ਉਸ ਦੇ ਤਹਿਤ ਇਹਨਾਂ ਨੇ ਸੰਘਰਸ਼ ਸਟਾਰਟ ਕਰ ਦਿੱਤਾ। ਪਰ ਜਦੋਂ ਬਹੁਤ ਇਕੱਠੇ ਸੀਗੇ ਉਦੋਂ ਵੀ ਇੱਕ ਸਾਲ ਤੋਂ ਵੱਧ ਆਪਾਂ ਸਾਰੇ ਸੰਗਠਿਤ ਰੂਪ ਵਿੱਚ ਇਕੱਠੇ ਸੀ, ਉਦੋਂ ਵੀ ਸਰਕਾਰ ਸਾਡੀ ਗੱਲ ਨਹੀਂ ਸੀ ਸੁਣ ਰਹੀ, ਸਾਡੇ ਨਾਲ ਟੇਬਲ ਟਾਕ ਤੇ ਆਣ ਕੇ ਸੁਣੀ ਸੀ ਕਰ ਰਹੀ, ਤੇ ਕੱਲੀ ਧਿਰ ਨੂੰ ਕਿਹਨੇ ਪੁੱਛਣਾ ਸੀ। ਇਹ ਜਿਹੜਾ ਇੱਕ ਕੰਧ ਤੇ ਲਿਖਿਆ ਸੀਗਾ ਕਿ ਏਕਤਾ ਤੋਂ ਬਿਨਾਂ ਵੱਡੀਆਂ ਪ੍ਰਾਪਤੀਆਂ ਨਹੀਂ ਹੋਣੀਆਂ, ਉਹ ਪੜ੍ਹਨ ਵਿੱਚ ਇਹ ਧੜਾ ਵੀ ਸਫਲ ਰਿਹਾ। ਪਰ ਅਲਟੀਮੇਟਲੀ ਜਿਹੜਾ ਸਮਝੌਤਾ ਹੋਇਆ ਸੀ ਉਹਨੂੰ ਲਾਗੂ ਕਰਾਉਣ ਲਈ ਕਿਸੇ ਧਿਰ ਨੂੰ ਸਾਹਮਣੇ ਆਉਣਾ ਪੈਣਾ ਸੀ। ਇਹ ਧਿਰ ਸਾਹਮਣੇ ਆ ਗਈ, ਧਿਰ ਸਾਹਮਣੇ ਹੋ ਗਈ ਤੇ ਇਸ ਵੇਲੇ ਜਿਹੜੀਆਂ ਜਥੇਬੰਦੀਆਂ ਦੀਆਂ ਗਿਣਤੀ ਆ ਉਹ ਪੈਂਤੀਆਂ ਦੇ ਬਹੁਤੇ ਲੋਕ ਤਾਂ ਸੌ ਤੱਕ ਕਹਿੰਦੇ ਆ, ਪਰ ਛਿਆਹਠ ਸਤਾਹਠ ਜਿਹੜੀਆਂ ਜਥੇਬੰਦੀਆਂ ਦੇ ਵਿੱਚ ਫੇਰ ਅਗਾੜੀ ਵੰਡ ਹੋ ਗਈ। ਉਹ ਇਸੇ ਗੱਲ ਲਈ ਗਈ ਕਿ ਸ਼ਾਇਦ ਜਿਹੜੀ ਕਿਸਾਨੀ ਆ ਇਹ ਇਹਦੇ ਵਿੱਚ ਸਭ ਤੋਂ ਵੱਡੇ ਲੀਡਰ ਤੇ ਸਭ ਤੋਂ ਵੱਡਾ ਧੜਾ ਆਪਾਂ ਹੀ ਬਣ ਕੇ ਉੱਭਰਾਂਗੇ। ਪਰ ਬੇਸਿਕ ਗੱਲ ਸੀ, ਜਿਹੜਾ ਪਿਛਲੀ ਵਾਰ ਇੱਕ ਮਿਨੀਮਮ ਪ੍ਰੋਗਰਾਮ ਦਿੱਤਾ ਗਿਆ ਸੀ, ਜਦੋਂ ਇਸ ਧੜੇ ਸੀ ਸੁਣੀ ਜਾ ਰਹੀ, ਇਸ ਧੜੇ ਨੂੰ ਦੂਜੇ ਧੜਿਆਂ ਨਾਲ ਲਗਾਤਾਰ ਰਾਬਤੇ 'ਚ ਆਉਣਾ ਚਾਹੀਦਾ ਸੀ ਤੇ ਫਿਰ ਜਿਹੜਾ ਇੱਕ ਕੌਮੀ ਏਕਤਾ ਦਾ ਕਿਸਾਨ ਮੋਰਚਾ ਜਿਹੜਾ ਉਹ ਲਗਾਉਣਾ ਚਾਹੀਦਾ ਸੀ। ਪਰ ਉਹ ਉਹ ਦੋਨਾਂ ਧੜਿਆਂ ਦੇ ਵਿੱਚ ਹੀ ਜਿਹੜਾ ਗੈਰ ਕਾਨੂੰਨੀ, ਜਿਹੜਾ ਗੈਰ ਸਿਆਸੀ ਸੀ, ਉਹ ਵੀ ਜਿਹੜਾ ਹੈ ਉਹ ਵੀ ਪੂਰੀ ਤਰ੍ਹਾਂ ਸੰਗਠਿਤ ਹੋ ਕੇ ਇੱਥੇ ਨਹੀਂ ਆ ਸਕਿਆ। ਸੋ ਇਹ ਸਾਡੀ ਕਿ ਜਿਹੜਾ ਮਿਨੀਮਮ ਤੇ ਹੱਕ ਸੱਚ ਤੇ ਲਿਖੀਆਂ ਸੱਚੀਆਂ ਗੱਲਾਂ ਨੇ, ਮਿਨੀਮਮ ਪ੍ਰੋਗਰਾਮ ਤੇ ਵੀ ਅਸੀਂ ਇਕੱਠੇ ਨਹੀਂ ਹੋ ਰਹੇ। ਤੁਸੀਂ ਹੁਣੇ ਕਿਹਾ ਕਿ ਮਨੁੱਖ ਜਿਹੜਾ ਏ ਉਹ ਵੀ ਅੱਜ ਕੱਲ੍ਹ ਸੈਲਫ ਸੈਂਟਰਲਾਈਜ਼ ਹੋ ਗਿਆ ਤੇ ਆਪਣੇ ਬਾਰੇ ਹੀ ਸੋਚਦਾ। ਸੋ ਇਹ ਕਿਸਾਨੀ ਦੇ ਧੜਿਆਂ ਨੇ ਵੀ ਸਿਰਫ ਆਪਣੇ ਬਾਰੇ ਸੋਚਿਆ, ਜਿਹੜਾ ਇੱਕ ਵਿਆਪਕ ਵੱਡੇ ਲੈਵਲ ਤੇ ਕਿਸਾਨੀ ਦੇ ਮਸਲੇ ਸੀ ਉਹਦੇ ਉੱਤੇ ਸੰਗਠਿਤ ਹੋ ਕੇ ਇਹਨਾਂ ਨੇ ਉਹ ਕਦਮ ਨਹੀਂ ਚੁੱਕਿਆ, ਜਿਹਦਾ ਸਿੱਟਾ ਸਾਨੂੰ ਅੱਜ ਭੁਗਤਣਾ ਪੈ ਰਿਹਾ। ਪਰ ਅਲਟੀਮੇਟਲੀ ਜਦੋਂ ਸਰਕਾਰ ਤੁਹਾਡੀ ਗੱਲ ਸੁਣਦੀ ਨਹੀਂ, ਤੁਸੀਂ ਕੀ ਕਰ ਸਕਦੇ ਹੋ?
ਜੀ।
ਅਲਟੀਮੇਟਲੀ ਬੰਦਾ ਪ੍ਰੋਟੈਸਟ ਵਿੱਚ ਇਹੀ ਗੱਲ ਕਹਿੰਦਾ ਨਾ। ਤੁਸੀਂ ਦੇਖੋ ਕਿ ਜਿਹੜੀਆਂ ਇਹੋ ਜਿਹੀਆਂ ਫਿਰ ਸ਼ਹਾਦਤਾਂ ਹੁੰਦੀਆਂ ਨੇ, ਇਹ ਵੈਸੇ ਪਿੱਛੇ ਪਰੰਪਰਾ ਤੇ ਹਾਲੀ ਮੈਂ ਬਹੁਤਾ ਫੈਨ ਨਹੀਂ, ਪਰ ਮੈਂ ਇਹ ਸੋਚਦਾ ਕਿ ਜਿਹੜਾ ਅੰਗਰੇਜ਼ਾਂ ਦੇ ਖਿਲਾਫ ਹੈ ਗਾਂਧੀ ਨੇ ਬਹੁਤ ਵਾਰ ਭੁੱਖ ਹੜਤਾਲ ਦਾ ਹਥਿਆਰ ਜਿਹੜਾ ਵਰਤਿਆ ਸੀ। ਔਰ ਤੁਸੀਂ ਦੇਖੋ ਕਿ ਜਦੋਂ ਸਾਰੇ ਭਾਰਤ ਵਿੱਚ ਵੀ ਜਿਹੜਾ ਹੈ ਇਹ ਇਸ ਗੱਲ ਦੇ ਉੱਤੇ ਸਰਕਾਰ ਜਿਹੜੀ ਆ ਭਾਸ਼ਾ ਤੇ ਸੱਭਿਆਚਾਰ ਦੇ ਉੱਤੇ ਸੂਬੇ ਬਣਾਉਣ ਲਈ ਜਿਹੜੀ ਉਹਦੇ ਤੋਂ ਮੁਨਕਰ ਹੋਣ ਲੱਗੀ, ਤੇ ਆਂਧਰਾ ਦੇ ਇੱਕ ਨੇਤਾ ਨੇ ਫਿਰ ਭੁੱਖ ਹੜਤਾਲ ਕੀਤੀ ਸੀ ਆਂਧਰਾ ਪ੍ਰਦੇਸ਼ ਦੀ ਭਾਸ਼ਾ ਤੇ ਸੱਭਿਆਚਾਰ ਆਧਾਰ ਦੇ ਉੱਤੇ ਸੂਬੇ ਦੀ ਮੰਗ ਨੂੰ ਲੈ ਕੇ, ਤੇ ਉਹ ਉਹਨਾਂ ਨੇ ਫਿਰ ਸ਼ਹਾਦਤ ਪ੍ਰਾਪਤ ਕੀਤੀ ਸੀ, ਜਿਹਦੇ ਤੋਂ ਕਾਂਗਰਸ ਨੂੰ ਸਭ ਤੋਂ ਪਹਿਲਾਂ ਜਿਹੜਾ ਸੂਬਾ ਉਹ ਆਂਧਰਾ ਭਾਸ਼ਾ ਦੇ ਆਧਾਰ ਤੇ ਪਿਆ। ਉਹ ਮੰਗ ਸਾਰੇ ਭਾਰਤ ਵਿੱਚ ਉੱਠੀ, ਫਿਰ ਉਹਦੇ ਵਿੱਚੋਂ ਛੇਤੀ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਇਹਨਾਂ ਕੁਝ ਸੂਬੇ ਜਿਹੜੇ ਉਹ ਕਰ ਦਿੱਤੇ, ਪਰ ਉਹ ਜਿਹੜੇ ਆ ਮੁੜ ਕੇ ਉਹ ਉਹ ਜਿਹੜੇ ਆ ਜਿਹੜਾ Punjab ਆ ਉਹਦੇ ਨਾਲ ਇਨਸਾਫ ਨਹੀਂ ਮਿਲਿਆ। ਫਿਰ ਉਹਦੇ ਉੱਤੇ ਵੀ ਆਪਾਂ ਦੇਖਦੇ ਹਾਂ ਕਿ ਸਾਡੇ ਬੰਦਿਆਂ ਨੇ ਵੀ, ਸਾਡੇ ਲੀਡਰਾਂ ਨੇ ਵੀ ਭੁੱਖ ਹੜਤਾਲ ਵੀ ਕੀਤੀ, ਭੁੱਖ ਹੜਤਾਲਾਂ ਛੱਡੀਆਂ ਵੀ, ਮਰਨ ਵਰਤ ਵੀ ਛੱਡੇ, ਕੁੰਡ ਬਣਾ ਕੇ ਵੀ ਛੱਡੇ, ਪਰ ਉਹਦੇ ਵਿੱਚ ਫਿਰ ਇੱਕ ਮਰਦ ਮਰਜੀਵਰਾ ਜਿਹੜਾ ਹੈ ਦਰਸ਼ਨ ਸਿੰਘ ਫੇਰੂਮਾਨ ਆਪਣੀ ਸ਼ਹਾਦਤ ਦਿੰਦਾ ਹੈ, ਔਰ ਉਹਦੀ ਸ਼ਹਾਦਤ ਤੋਂ ਬਾਅਦ ਹੀ ਫਿਰ ਪੰਜਾਬੀ ਸੂਬੇ ਵਾਲੇ ਪਾਸੇ ਜਿਹੜੀ ਗੱਲ ਤੁਰਦੀ ਆ ਦਰਸ਼ਨ ਸਿੰਘ ਦੀ।
ਨਹੀਂ, ਮੇਰੇ ਖਿਆਲ ਮੇਰੇ ਖਿਆਲ ਮੇਰੇ ਖਿਆਲ ਪੰਜਾਬੀ ਸੂਬਾ ਪਹਿਲਾਂ ਬਣ ਚੁੱਕਾ ਸੀ, ਉਹ ਚੰਡੀਗੜ੍ਹ ਦੀ ਮੰਗ ਨੂੰ ਲੈ ਕੇ ਭੁੱਖ ਹੜਤਾਲ ਤੇ ਸੀ।
ਫੇਰੂਮਾਨ ਸ਼ਹਾਦਤ ਤੋਂ ਬਾਅਦ
ਮੈਂ ਸਗੋਂ ਤੁਹਾਨੂੰ ਹਾਂਜੀ,
ਜਿਹੜਾ ਉਹ ਮੈਂ ਕਹਿੰਦਾ ਕਿ ਪੰਜਾਬੀ ਸੂਬਾ ਬਣ ਚੁੱਕਾ ਸੀ, ਜਿਹੜਾ ਲੰਗੜਾ ਸੀ ਉਹ ਅਸਲੀ ਪੰਜਾਬੀ ਸੂਬਾ, ਤੇ ਸਾਰੀਆਂ ਜਿਹੜੀਆਂ ਉਹਦੇ ਨਾਲ ਅਲਾਈਡ ਮੰਗਾਂ ਸੀ, ਜਿਹੜੀਆਂ ਮੁੜ ਕੇ ਉਸ ਤੋਂ ਬਾਅਦ ਵਿਸਰੀ ਗਈਆਂ।
ਬਿਲਕੁਲ। ਮੈਂ ਕਿਹਾ ਉਹਨਾਂ ਦੀ ਸ਼ਹਾਦਤ ਦਾ ਕੋਈ ਮੁੱਲ ਪਾਇਆ ਨਹੀਂ, ਨਾ ਪੰਜਾਬੀਆਂ ਨੇ ਨਾ ਮਤਲਬ ਸਰਕਾਰਾਂ ਨੇ ਉਸ ਸਮੇਂ ਦੀਆਂ ਨੇ। ਉਹਨਾਂ ਦੀ ਸ਼ਹਾਦਤ ਭਾਵੇਂ ਹੋਈ, ਆਪਾਂ ਨੂੰ ਸਤਿਕਾਰ ਨਾਲ ਯਾਦ ਤੇ ਕਰਦੇ, ਪਰ ਉਹ ਕਿਸੇ ਨਾ ਕਿਸੇ ਤਰ੍ਹਾਂ ਅਜਾਈ ਗਈ ਹੈ ਮੈਨੂੰ ਲੱਗਦਾ।
ਉਹਦਾ ਕੀ ਹੋਇਆ ਕਿ Punjab ਦੀ ਜਿਹੜੀ ਲਗਾਤਾਰ ਸੱਤਾ ਦੇ ਉੱਤੇ ਧਿਰ ਰਹੀ ਕਾਂਗਰਸ, ਉਹ ਵੀ ਉਹਨਾਂ ਦੀਆਂ ਮੰਗਾਂ ਨਾਲ ਸਹਿਮਤ ਨਹੀਂ ਸੀਗੀ। ਬੇਸਿਕਲੀ ਤਾਂ ਦਰਸ਼ਨ ਸਿੰਘ ਫੇਰੂਮਾਨ ਹੋਣੀ ਕਾਂਗਰਸੀ ਅੰਮ੍ਰਿਤਧਾਰੀ ਗੁਰਸਿੱਖ ਸੀ।
ਅਕਾਲੀਆਂ ਚੋਂ ਗਏ ਹੋਏ ਸੀ ਜੀ, ਅਕਾਲੀ ਵੀ ਰਹੇ ਪਹਿਲਾਂ, ਉਹ ਅਕਾਲੀਆਂ ਚੋਂ ਕਨਵਰਟਡ ਕਾਂਗਰਸੀ ਸੀ, ਜਿੱਦਾਂ ਗਿਆਨੀ ਜੈਲ ਸਿੰਘ ਆ, ਬੂਟਾ ਸਿੰਘ, ਸਾਰੇ ਉੱਥੋਂ ਹੀ ਗਏ ਹੋਏ ਆ।
ਹਾਂਜੀ,
ਸਾਰਿਆਂ ਨੇ ਆਪਣੀ ਜੜ ਤੇ ਅਕਾਲੀ ਦਲ ਤੋਂ ਲਾਈ ਹੈ ਨਾ ਪਹਿਲਾਂ।
ਪਰ ਇਹ ਗੱਲ ਸੀ ਕਿ ਉਹ ਅਲਟੀਮੇਟ ਸੀਗੀ। ਬੇਸ਼ੱਕ ਉਹਨਾਂ ਦੀ ਸ਼ਹਾਦਤ ਜਿਹੜੀ ਆ, ਜਿਸ ਲੈਵਲ ਤੇ ਉਹਨੂੰ ਸਤਿਕਾਰ ਮਿਲਣਾ ਚਾਹੀਦਾ ਸੀ, ਉਹਨੇ ਅਕਾਲੀ ਤਾਂ ਉਹਨਾਂ ਦੇ ਹੈ ਹੀ ਖਿਲਾਫ ਸੀਗੇ, ਕਿਉਂਕਿ ਉਹਨਾਂ ਦੀ ਸ਼ਹਾਦਤ ਨੇ ਅਕਾਲੀ ਦਲ ਦੇ ਉੱਤੇ ਬਹੁਤ ਵੱਡੀ ਚਪੇੜ ਮਾਰੀ ਸੀ।
ਹੂੰ
ਉਹ ਇਸ ਕਰਕੇ ਅਕਾਲੀ ਉਹਨੂੰ ਸਹਿਣ ਨੂੰ ਤਿਆਰ ਨਹੀਂ ਸੀਗੇ, ਤੇ ਕਾਂਗਰਸੀ ਇਸ ਕਰਕੇ ਸਹਿਣ ਨੂੰ ਨਹੀਂ ਗਏ ਕਿ ਜਿਹੜਾ ਲੰਗੜਾ ਪੰਜਾਬੀ ਸੂਬਾ ਹੈ ਉਹ ਬਣਾਇਆ ਹੀ ਕਾਂਗਰਸ ਨੇ ਸੀਗਾ।
ਹੂੰ
ਸੋ ਪਰ ਇਹ ਹੈ ਕਿ ਇਤਿਹਾਸ, ਗਿੱਲ ਸਾਹਿਬ, ਮੈਂ ਤਾਂ ਕਈ ਵਾਰ ਇਤਿਹਾਸ ਨੂੰ ਕਹਿੰਦਾ ਮੈਂ ਕਿ ਇਤਿਹਾਸ ਬੜਾ ਜ਼ਾਲਮ ਹੈ, ਉਹਨੇ ਸਮੇਂ ਦਾ ਸੱਚ ਉਗਰ ਜਿਹੜਾ ਹੈ ਉਹ ਲਿਖ ਦੇਣਾ ਹੈ, ਸਾਹਮਣੇ ਆ ਜਾਣਾ ਹੈ। ਉਹਦੀ ਗੱਲ ਭਾਵੇਂ ਸਦੀਆਂ ਬਾਅਦ ਪਏ, ਭਾਵੇਂ ਦੋ ਸਦੀਆਂ ਬਾਅਦ ਪਏ, ਤੇ ਭਾਵੇਂ ਮੌਕੇ ਤੇ ਇਤਿਹਾਸ ਜਿਹੜਾ ਹੈ ਉਹ, ਪਰ ਜੋ ਇਤਿਹਾਸ ਦੇ ਵਿੱਚ ਉਹਨਾਂ ਦਾ ਸਥਾਨ ਬਣ ਗਿਆ ਕਿ ਇੱਕ ਬੰਦਾ ਆਪਣੀ ਜ਼ਬਾਨ ਦਾ ਕਮਿਟਮੈਂਟ ਸੀ, ਉਹਨੇ ਆਪਣਾ ਸਿਰੜ ਦੇ ਦਿੱਤਾ, ਆਪਣੀ ਜਾਨ ਦੇ ਦਿੱਤੀ, ਪਰ ਉਹ ਆਪਣੀ ਜਿਹੜੀ ਗੱਲ ਸੀ ਉਹਦੇ ਉੱਤੇ ਕਾਇਮ ਰਿਹਾ। ਸੋ Dallewal ਸਾਹਿਬ ਦੇ ਸੰਘਰਸ਼ ਦੇ ਵਿੱਚ ਵੀ ਇਹੀ ਗੱਲ ਹੈ।
ਹੂੰ
ਜੇ ਅੱਜ Dallewal ਸਾਹਿਬ ਆਪਣਾ ਸੰਘਰਸ਼ ਛੱਡ ਦਿੰਦੇ ਆ ਕਿਸੇ ਕਾਰਨ ਵਾਸਤੇ, ਤੁਸੀਂ ਬਾਪੂ ਸੂਰਤ ਸਿੰਘ ਦਾ ਹਾਲ ਦੇਖਿਆ ਹੈ ਕਿ ਬਾਪੂ ਸੂਰਤ ਸਿੰਘ ਨਾਲ ਕੀ ਵਾਪਰੀ ਔਰ ਕਿੰਨੇ ਕੁ ਲੋਕ ਉਹਨਾਂ ਨਾਲ ਖੜੇ ਹੋਏ, ਉਹਨਾਂ ਨੂੰ ਲੈ ਗਏ, ਉਹਨਾਂ ਦੀ ਇੱਕ ਹਿਸਾਬ ਨਾਲ ਉਹਨਾਂ ਦੇ ਜਿਹੜਾ ਮਿਸ਼ਨ ਸੀ, ਸੰਘਰਸ਼ ਸੀ, ਉਹਦੀ ਮੌਤ ਜਿਹੜੀ ਆ ਰਾਜਨੀਤਿਕ ਲੋਕਾਂ ਨੇ ਕਰ ਦਿੱਤੀ। ਸੋ Dallewal ਸਾਹਿਬ ਦਾ ਮੈਂ ਲਗਾਤਾਰ
ਮੈਨੂੰ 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 ਖੈਰ ਆਪਣੇ ਆਪਣੇ ਵਿਚਾਰ ਹੋ ਸਕਦੇ, ਹੋ ਸਕਦਾ ਮੇਰਾ ਤੁਹਾਡੇ ਵਿਚਾਰਾਂ ਨਾਲ ਵਖਰੇਵਾਂ ਹੋਵੇ। ਉਹ ਆਪਣੇ ਮਿਸ਼ਨ 'ਚ ਸਫਲ ਹੋ ਗਏ। ਉਹਨਾਂ ਦਾ ਸ਼ਾਇਦ ਉਹਨਾਂ ਦੇ ਪਰਿਵਾਰ ਦਾ ਤੇ ਉਹਨਾਂ ਦਾ ਮਿਸ਼ਨ ਜ਼ਿਆਦਾ ਪੈਸੇ ਇਕੱਠਾ ਕਰਨਾ ਸੀ, ਉਹ ਭਾਵੁਕ ਲੋਕਾਂ ਨੇ ਬਥੇਰੇ ਦੇ ਦਿੱਤੇ ਉਹਨਾਂ ਨੂੰ, ਉਹ ਹੋ ਗਏ। ਉਹ 'ਚ ਉਹਨਾਂ ਨੇ ਜਿਸ ਤਰੀਕੇ ਨਾਲ ਸਾਰਾ ਕੁਝ ਚੱਲਿਆ ਆਪਾਂ ਵੇਖਦੇ ਰਹੇ ਹਾਂ, ਉਹ ਅਲੱਗ ਤਰ੍ਹਾਂ ਦੀ ਇੱਕ ਸਕੀਮ ਸੀ ਉਹਨਾਂ ਦੀ। ਉਹਦੇ ਵਿੱਚ ਕੋਈ ਨਾ ਨਾ ਹੀ ਤਾਂ ਉਹਨਾਂ ਨੇ ਕੋਈ ਪ੍ਰਾਪਤੀ ਕਰਨੀ ਸੀ, ਨਾ ਹੋਣੀ ਸੀ, ਤੇ ਨਾ ਹੀ ਉਹਨਾਂ ਦੀ ਭੁੱਖ ਹੜਤਾਲ ਨੂੰ ਕਿਸੇ ਨੇ ਸੰਜੀਦਾ ਰੂਪ ਵਿੱਚ ਲਿਆ ਸੀ।
ਚਲੋ
ਅੱਛਾ, ਹੁਣ ਗੱਲ ਸੁਣੋ, ਸਿਧਾਂਤਾਂ ਦੀ ਬੜੀ ਗੱਲ ਕੀਤੀ ਜਾਂਦੀ ਹੈ ਹੰਸਪਾਲ ਜੀ। ਦੇਖੋ, ਇੱਕ ਪਾਸੇ ਅਕਾਲ ਤਖਤ ਦੇ ਜਥੇਦਾਰ ਕਹਿ ਰਿਹਾ ਕਿ ਸਾਡੀਆਂ ਮਰਿਆਦਾ ਤੇ ਸਿੱਖ ਸਿਧਾਂਤ ਅਲਾਓ ਨਹੀਂ ਕਰਦੇ ਕਿ ਕੋਈ ਬੰਦਾ ਮਰਨ ਵਰਤ ਰੱਖੇ। ਦੂਜੇ ਪਾਸੇ ਐਸਕੇਐਮ ਵਾਲੇ ਜਿਹੜੇ ਭਰਾ ਨੇ, ਉਹ ਕਹਿੰਦੇ ਆ ਸਿਧਾਂਤਕ ਤੌਰ ਤੇ ਸਾਡਾ ਵਖਰੇਵਾਂ ਆ, ਇਸ ਕਰਕੇ ਅਸੀਂ ਉਹਨਾਂ ਦੀ ਮਦਦ ਕਰ ਹੀ ਨਹੀਂ ਸਕਦੇ। Dallewal ਦੀ ਇੰਨੀ ਕ੍ਰਿਟੀਕਲ ਹਾਲਤ ਵਿੱਚ ਬੈਠਿਆ ਹੋਇਆ ਵੀ, ਜਦੋਂ ਮੈਂ ਜਿੱਦਾਂ ਦੱਸ ਰਿਹਾ ਕਿ ਡਾਕਟਰ ਸੁਲੇਮਾਨ ਦੀ ਟੀਮ ਕਹਿ ਰਹੀ ਕਿ ਉਹ ਕਦੀ ਵੀ ਬਿਹਤਰ ਮਨੁੱਖ ਬਣ ਕੇ ਜੇ ਉਹਨਾਂ ਨੂੰ ਬਚਾ ਵੀ ਲਿਆ ਜਾਵੇ ਤੇ ਅੱਗੇ ਵਰਗੀ ਉਹਨਾਂ ਦੀ ਸਿਹਤ ਨਹੀਂ ਰਹਿ ਸਕਦੀ। ਵੈਸੇ ਵੀ ਉਹ ਕੈਂਸਰ ਦੇ ਪਹਿਲਾਂ ਹੀ ਮਰੀਜ਼ ਹੈ, ਸਭ ਨੂੰ ਪਤਾ ਹੈ, ਤੇ ਉਮਰ ਵੀ ਉਹਨਾਂ ਦੀ ਕਾਫੀ ਆ ਔਰ ਜਿਸ ਤਰੀਕੇ ਨਾਲ ਉਹਨਾਂ ਦੀ ਬਾਡੀ ਦਾ ਨੁਕਸਾਨ ਹੋ ਗਿਆ, ਰਿਕਵਰ ਹੋਣਾ ਔਖਾ। ਪਰ ਜਿਵੇਂ ਸਰਕਾਰਾਂ ਅੱਜ ਭਾਵੇਂ ਗਏ ਛੇ ਮੰਤਰੀ, ਆਪਾਂ ਉੱਤੇ ਵੀ ਗੱਲ ਕਰਨੀ ਆ, ਜਿਸ ਤਰੀਕੇ ਨਾਲ ਬੇਰੁਖੀ ਦਾ ਆਲਮ ਹੈ ਉਹਨਾਂ ਪ੍ਰਤੀ, ਤੇ ਦੂਜੇ ਪਾਸੇ ਇੰਨੇ ਕ੍ਰਿਟੀਕਲ ਹਾਲਾਤਾਂ ਦੇ ਬਾਵਜੂਦ ਵੀ ਜਦੋਂ Dallewal ਨੂੰ ਤੇ ਉਹਨਾਂ ਦੇ ਜਿਹੜੇ ਸੈਕੰਡ ਇਨ ਕਮਾਂਡ ਨੇ ਕਾਕਾ ਸਿੰਘ ਕੋਈ ਲੀਡਰ, ਉਹਨਾਂ ਨੂੰ ਪੁੱਛਿਆ ਕਿ ਤੁਸੀਂ ਬਾਕੀ ਜਥੇਬੰਦੀਆਂ ਨੂੰ ਅਪੀਲ ਕਰਦੇ ਹੋ ਵੀ ਇਕੱਠੇ ਹੋਈਏ, ਪਰ ਉਹ ਇਸ ਗੱਲ ਲਈ ਉਹ ਰਜਾਮੰਦ ਨਹੀਂ ਹੋਏ, ਨਾ Dallewal ਤੇ ਨਾ ਉਹ ਕਾਕਾ ਸਿੰਘ। ਉਹ ਸਗੋਂ ਉਹਨਾਂ ਨੂੰ ਹੀਣਾ ਦਿਖਾਉਣ ਲਈ ਮਿਹਣੇ ਕਦਮ ਮਾਰਦੇ ਰਹੇ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਕਿਸਾਨ ਲੀਡਰ ਜਿਹੜੇ ਆ ਇਹ ਕੀ ਦੱਸਣਾ ਕੀ ਚਾਹੁੰਦੇ ਆ। ਇਸ ਤਰੀਕੇ ਨਾਲ ਜੇ ਇੱਕ ਬੰਦਾ ਮਰ ਵੀ ਜਾਊਗਾ ਤੇ ਕੀ ਹੋਊਗਾ? ਚਾਰ ਦਿਨ ਸਾਰੇ ਭੋਗ ਤੇ ਚੱਲ ਜਾਣਗੇ, ਰੌਲਾ ਰੱਪਾ ਪਊ, ਗੱਲ ਖਤਮ ਹੋ ਜਾਊਗੀ। ਇੱਕ ਵਿਅਕਤੀ ਦੀ ਜਾਨ ਜਿਹੜੀ ਆ ਉਹ ਮੈਨੂੰ ਲੱਗਦਾ ਬਚਾਉਣੀ ਬਹੁਤ ਜ਼ਰੂਰੀ ਲੱਗਦੀ ਆ ਇਸ ਵੇਲੇ ਸਰਕਾਰ ਨੂੰ, ਜਾਂ ਜਿਹੜੇ ਕਿਸਾਨ ਉੱਥੇ ਬੈਠੇ ਆ ਉਹਨਾਂ ਨੂੰ ਕੋਈ ਥੋੜੀ ਜਿਹੀ ਇਹ ਕੋਈ ਆਪਣੀ ਇੱਜ਼ਤ ਰੱਖ ਕੇ, ਵੀ ਇਹ ਨਹੀਂ ਵੀ Dallewal ਕੋ ਹੜਤਾਲ ਤੜਾ ਦੇਣ, ਕੋਈ ਨਾ ਕੋਈ ਬਹਾਨਾ ਹੁੰਦਾ। ਤੁਹਾਨੂੰ ਯਾਦ ਹੈ ਇੱਕ ਮੇਘਾਲਿਆ ਦੀ ਸ਼ਰਮੀਲਾ ਕਿੰਨੇ ਸਾਲ, ਪੰਦਰਾਂ ਸਾਲ ਜਿਹੜੀ ਉਹ ਜਿੰਦਾ ਵੀ ਰਹੀ ਤੇ ਭੁੱਖ ਖਾਧਾ ਵੀ ਕੁਝ ਨਹੀਂ, ਡਾਕਟਰੀ ਸਹਾਇਤਾ ਦੇ ਨਾਲ ਉਹ ਟਾਈਮ ਪਾਸ ਕਰਦੀ ਰਹੀ। ਇਦਾਂ ਦਾ ਕੋਈ ਰਾਹ ਨਹੀਂ ਕੱਢਿਆ ਜਾਣਾ ਚਾਹੀਦਾ ਇਸ ਵੇਲੇ?